ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਦੋ ਸ਼ਬਦ ਲਏ ਨੇ, ਤੇਰੇ, ਤੇਰੇ ਤੇ ਮੇਰੇ। ਇਹ ਤੇਰਾ, ਮੇਰਾ, ਇਹ ਬਣ ਜਾਂਦੇ ਆ। ਇਹ ਗੁਰਬਾਣੀ ਦੇ ਵਿੱਚ ਬਹੁਤ ਆਉ- ਜਦੋਂ ਆਉਂਦੇ ਆ ਤਾਂ ਉਦੋਂ ਅਸੀਂ ਤੇਰਾ ਨੂੰ ਤੇਰੇ ਪੜ੍ਹ ਜਾਂਦੇ ਆ, ਮੇਰਾ ਨੂੰ ਮੇਰੇ ਪੜ੍ਹ ਜਾਂਦੇ ਆ। ਔਰ ਸਾਨੂੰ ਇਹਦੇ ਬਾਰੇ ਇਹ ਵੀ ਪਤਾ ਵੀ ਤੇਰੇ ਤੋਂ ਤੇਰਾ ਕਿਵੇਂ ਬਣ ਗਿਆ। ਗੱਲਬਾਤ ਇੱਕੋ ਹੀ ਹੈ, ਤੇਰੇ ਤੇ ਤੇਰੇ ਕਿਵੇਂ ਬਣ ਗਿਆ, ਆਹ ਮੇਰੇ ਤੋਂ ਮੇਰਾ ਇਹ ਕਿਵੇਂ ਬਣ ਗਿਆ, ਤੇ ਇਹਨੂੰ ਆਪਾਂ ਵਿਚਾਰਨਾ ਵੀ ਕਿਸ ਤਰ੍ਹਾਂ ਬਣਦਾ ਤੇ ਕਿਉਂ ਇਹਨੂੰ ਇਹ ਕਹਿਣਾ ਪੈਂਦਾ, ਨਹੀਂ ਤਾਂ ਇਹਦੇ ਨਾਲ ਵੀ ਸਰ ਜਾਂਦਾ ਤੇਰੇ ਨਾਲ, ਪਰ ਉੱਥੇ ਤੇਰੇ ਹੀ ਆਊਗਾ, ਦੁਲਾਵਾਂ ਨਾਲ ਆਊਗਾ। ਹੁਣ ਦੇਖੋ, ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਤੇਰਾ ਹੱਥ, ਹੁਣ ਆਹ ਦੁਲਾਵਾਂ ਲੱਗ ਗਈਆਂ, ਕਿਉਂ ਲੱਗੀਆਂ? ਅੱਗੇ ਹੈਗਾ ਹੱਥ, ਇਹਨੂੰ ਸਿਹਾਰੀ ਲੱਗੀ ਪਈ ਹੈ। ਇਹ ਕੀ ਹੈ? ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਇਹਦਾ ਮਤਲਬ ਹੁੰਦਾ ਵਿੱਚ। ਜਦੋਂ ਅਧਿਕਰਨ ਕਾਰਕ ਜਿਹਨੂੰ ਸਿਹਾਰੀ ਲੱਗੀ ਹੋਵੇ, ਦਲੈਂਕੜੇ ਦੁਲਾਵਾਂ ਹੋਣ, ਸਿਹਾਰੀ ਹੋਵੇ, ਦੁਲਾਵਾਂ ਹੋਣ, ਤੇ ਇਹ ਫਿਰ ਜਿਹੜਾ ਹੈ ਅਧਿਕਰਨ ਕਾਰਕ ਦਾ ਹੁੰਦਾ, ਤੇ ਉਦੋਂ ਇਹ ਤੇਰੇ ਨਹੀਂ ਰਹਿੰਦਾ, ਤੇਰਾ ਬਣ ਜਾਂਦਾ। ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਫਿਰ ਅੱਗੇ ਤੇਰੇ ਹੁਕਮੈ, ਹੁਕਮੈ ਹੁਕਮ ਵਿੱਚ ਸਾਵਣ ਆਇਆ। ਹੁਣ ਤਾਂ ਹੀ ਤੇਰੇ ਆ ਗਿਆ, ਇੱਧਰ ਹੁਕਮੇ ਆ ਗਿਆ ਕਿਉਂਕਿ ਅਧਿਕਰਨ ਕਾਰਕ ਹੈ। ਇਸੇ ਤਰ੍ਹਾਂ ਫਿਰ ਆ ਗਿਆ ਤੇਰੇ ਹੁਕਮ, ਇਹ ਆ ਗਿਆ ਤੇਰੇ ਹੁਕਮ ਵਿੱਚ, ਇਹ ਵੀ ਅਧਿਕਰਨ ਕਾਰਕ ਹੈ, ਇਹ ਵੀ ਅਧਿਕਰਨ ਕਾਰਕ ਹੈ, ਤਾਂ ਇਹ ਤੇਰਾ ਤਾਂ ਆ ਗਿਆ, ਨਹੀਂ ਤਾਂ ਤੇਰੇ ਹੋ ਸਕਦਾ ਸੀ, ਪਰ ਤੇਰਾ ਹੁਕਮ। ਹੁਣ ਆ ਗਿਆ ਫਿਰ ਮੇਰਾ ਹਾਥ, ਮੇਰੇ ਹਾਥ ਵਿੱਚ, ਤਾਂ ਦੁਲਾਵਾਂ ਆ ਗਈਆਂ। ਮੇਰੇ ਹਾਥ ਪਦਮ ਆਗਨ ਸੁਖ ਵਾਸਨਾ। ਅੱਗੇ ਸਖੀ ਮੇਰੇ, ਸਖੀ ਮੇਰਾ ਕੰਠ ਰਤਨ ਪੇਖ ਦੁਖ ਨਾਸਨਾ। ਕੰਠ, ਕੰਠ ਕੀ ਗਲਾ, ਗਲੇ ਦੇ ਵਿੱਚ ਆ ਸਿਹਾਰੀ ਲੱਗੀ ਹੈ, ਇਹ ਕੀ ਹੈ? ਅਧਿਕਰਨ ਕਾਰਕ ਹੈ। ਇਸ ਕਰਕੇ ਇਹ ਸਾਧ ਸੰਗਤ ਇਹ ਮੇਰਾ ਆ ਗਿਆ, ਨਹੀਂ ਤਾਂ ਫਿਰ ਮੇਰੇ ਆ ਜਾਣਾ ਸੀ। ਇਹ ਹੁਣ ਜਦੋਂ ਅਧਿਕਰਨ ਕਾਰਕ ਆ ਜਾਂਦਾ ਨਾ, ਤਾਂ ਉਦੋਂ ਇਹ ਮੇਰਾ ਬਣ ਜਾਂਦਾ। ਫਿਰ ਆ ਜਗ੍ਹਾ ਆ ਗਿਆ ਮੇਰਾ ਹਿਰਦੇ, ਦੁਲਾਵਾਂ ਆ ਗਈਆਂ, ਦੁਲਾਵਾਂ ਦਾ ਕੀ ਬਣ ਜਾਂਦਾ? ਅਧਿਕਰਨ ਕਾਰਕ। ਇਹ ਉਹਦਾ ਚਿੰਨ੍ਹ ਹੈ, ਅੱਠ ਕਾਰਕਾਂ ਦੇ ਵਿੱਚੋਂ ਅਧਿਕਰਨ ਕਾਰਕ ਹੈ, ਉਹਦਾ ਚਿੰਨ੍ਹ ਹੈ। ਤਾਂ ਇਸ ਕਰਕੇ ਇਹ ਬਣ ਗਿਆ ਮੇਰਾ। ਇਹ ਉੱਥੇ ਭਾਵ ਮੇਰਾ ਬੋਲਣਾ, ਮੇਰਾ, ਮੇਰੇ ਨਹੀਂ, ਮੇਰੇ ਹਿਰਦੇ ਸੁੱਧ ਬੁੱਧ ਨਹੀਂ, ਮੇਰਾ ਹਿਰਦੇ, ਤੇ ਇਹ ਆਈ ਇਹਦੇ ਕਰਕੇ ਹੀ ਹੈ ਮੇਰਾ, ਸੁੱਧ ਬੁੱਧ ਵਿਸਰ ਗਈ। ਅੱਗੇ ਫਿਰ ਹੈ ਮੇਰਾ ਮਨ ਤਨ ਭੁੱਖ ਅਤ ਅਗਲੀ ਕੋਈ ਆਣ ਮਿਲਾਵੇ ਮਾਏ। ਮੇਰਾ, ਮੇਰਾ ਅੱਗੇ ਕਹਿੰਦਾ ਮਨ ਵਿੱਚ ਤਨ ਵਿੱਚ, ਇਹ ਕੀ ਹੈ? ਇਹ ਵੀ ਅਧਿਕਰਨ ਕਾਰਕ ਹੈ। ਅਧਿਕਰਨ ਕਾਰਕ ਦੀ ਨਿਸ਼ਾਨੀਆਂ ਨੇ ਸਿਹਾਰੀ, ਮਨ ਦੇ ਵਿੱਚ ਤਨ ਦੇ ਵਿੱਚ, ਇਸ ਕਰਕੇ ਇਹ ਕੀ ਆ ਗਿਆ? ਮੇਰਾ ਮਨ ਤਨ ਭੁੱਖ।